ਸਤਿ ਸ਼੍ਰੀ ਅਕਾਲ ਮਾਈਕ ਜੀ ਇਹ ਕਰਾ ਕੋਸ਼ਿਸ਼ ਕਰੋ ਅੱਛਾ ਯਾਰ ਕੋਈ ਕਰਦਾ ਮੈਂ ਥੋੜਾ ਹੋ ਰਿਹਾ ਹੈ ਮਾਈਕ ਜੀ ਨਹੀਂ ਨਹੀਂ ਸੁਰੀਆ ਜੀ ਮੁਲਾਕਾਤ ਕੀਤੀ ਹੈ ਮੇਰੀ ਸਾਹਮਣੇ ਕੀ ਗੱਲਬਾਤ ਹੋਈ ਅੱਜ ਸਮੂਚੀ ਪਾਰਟੀ ਦੀ ਸਾਇਲੈਂਟ ਰਹੋ ਅਜਾ ਨਾ ਕਰੋ ਸਾਇਲੈਂਟ ਰਹੋ ਯਾਰ ਬਦਲ ਸਭ ਕੀ ਗੱਲਬਾਤ ਹੋਈ ਅੱਜ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਅਸੀਂ ਵਿਕਰਮ ਮਜੀਠੀਆ ਜੀ ਕੋਲ ਗਏ ਆ ਉਹਨਾਂ ਨੇ ਦੱਸਿਆ ਕਿ ਕਿਵੇਂ ਬਗੈਰ ਦੱਸੇ ਉਹਨਾਂ ਦੀ ਆਪਣੀ ਸਿਕਿਉਰਟੀ ਦੇ ਅਫਸਰਾਂ ਨੂੰ ਬਗੈਰ ਦੱਸੇ ਸਾਰੇ ਸਿਕਿਉਰਟੀ ਜਿਹੜੇ ਇੰਚਾਰਜ ਬੰਦੇ ਸੀ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਇਮੀਡੀਏਟਲੀ ਵਾਪਸ ਰਿਪੋਰਟ ਕਰੋ ਨਹੀਂ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਊਗਾ ਇੱਕ Z+ ਪ੍ਰੋਟੈਕਟਿਵ ਨੂੰ ਉਹਨਾਂ ਨੇ ਆ ਕਰ ਰਿਆ ਹੁਣ ਸਿੱਧੂ ਮੂਸੇਵਾਲਾ ਨੇ ਵੀ ਉਹ ਆਇ ਕੀਤਾ ਸੀ ਇਹਨਾਂ ਨੇ ਕਿ ਸਿਕਿਉਰਟੀ ਵਿਡਰਾਅ ਕਰਕੇ ਤੇ ਉਹਦੇ ਤੇ ਹਮਲਾ ਹੋ ਗਿਆ ਆ ਸਾਜਿਸ਼ ਆ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਦੇ ਮੈਂਟਲੀ ਕ੍ਰਿਮੀਨਲ ਮਾਈਂਡਡ ਬਲੋਕ ਆ ਗਿਆ ਤੁਸੀਂ ਦੇਖ ਲਓ ਇਹਨਾਂ ਨੂੰ ਕਿਸੇ ਕਾਨੂੰਨ ਦਾ ਪ੍ਰਵਾਹ ਨਹੀਂ ਕੋਈ ਸਿਸਟਮ ਦਾ ਪ੍ਰਵਾਹ ਨਹੀਂ ਆ ਸੋਚਦੇ ਆ ਕਿ ਅੱਜ ਪੰਜਾਬ ਦੀ ਸਰਕਾਰ ਸਾਡੇ ਕੋਲ ਆਸੀਂ ਕੁਛ ਮਰਜ਼ੀ ਕਰ ਸਕਦੇ ਆਂ ਜਿੰਨਾ ਮਿਸ ਯੂਜ਼ ਆਫ ਗਵਰਨਮੈਂਟ ਹੋ ਰਿਹਾ ਹੈ ਗਵਰਨਮੈਂਟ ਪਾਵਰ ਹੋ ਰਿਹਾ ਹੈ ਜਿਵੇਂ ਲੁੱਟਖੋ ਹੋ ਰਹੀ ਹੈ ਆ ਸਾਰਿਆਂ ਨੂੰ ਇਹਦਾ ਜਵਾਬ ਦੇਣਾ ਹੀ ਪੈਣਾ ਹੈ ਮੈਂ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਇਹਨਾਂ ਦੇ ਇਲੀਗਲ ਫੈਸਲਿਆਂ ਵਿੱਚ ਤੁਸੀਂ ਨਾਂ ਪਾਓ ਕਿਉਂਕਿ ਜੋ ਇਨਲੀਗਲ ਫੈਸਲੇ ਕਰਾਰੇ ਹੈ ਜੇ ਤੁਸੀਂ ਉਹਦੇ ਵਿੱਚ ਪਾਉਂਗੇ ਤੁਹਾਡੇ ਦਸਕਤ ਹੋਣਗੇ ਆ ਸਾਰੇ ਫੈਸਲਿਆਂ ਦੀ ਇਨਕੁਆਇਰੀ ਹੋਊਗੀ ਤੇ ਤੁਸੀਂ ਵੀ ਅੰਦਰ ਜਾਓਗੇ ਸਾਲਸਾਪ ਹਾਈ ਕੋਰਟ ਜਾ ਤੋ ਸੋਣੇ ਜੀ ਕਿ ਠੀਕ ਹੋ ਦੂਰ ਜਾ ਲਾ ਲਾ ਹਾਂਜੀ ਹਾਂਜੀ ਸ਼ੁਰੂ ਕਰੋਗੇ ਦੇਖੋ ਸਭ ਤੋਂ ਪਹਿਲਾਂ ਤਾਂ ਜੀ ਆ ਇੱਕ ਮਿੰਟ ਜਮ ਨੂੰ ਜਾਣ ਲੈਣ ਦੇ ਸਭ ਤੋਂ ਪਹਿਲਾਂ ਜੀ ਜਿੱਥੇ ਮੈਂ ਸ਼ਰੋਮਨੀ ਅਕਾਲੀ ਜਲ ਦਾ ਔਰ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਮੈਂ ਔਨ ਰਿਕਾਰਡ ਸੁਨੀਲ ਜਾਖੜ ਸਾਹਿਬ ਦਾ ਅਰਵਿੰਦ ਖੰਨਾ ਸਾਹਿਬ ਦਾ ਜੇ ਵੀਰ ਸ਼ੇਰਗਿੱਲ ਸਾਹਿਬ ਦਾ ਹਾਂ ਖਾਸ ਤੌਰ ਤੇ ਸੁਖਪਾਲ ਖੈਰਾ ਸਾਹਿਬ ਦਾ ਅ ਅਸ਼ੀਜੀ ਦਾ ਕਾਪ ਬੀਜੇਪੀ ਦਾ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਦਾ ਜਿਨ੍ਹਾਂ ਨੇ ਟਵੀਟ ਵੀ ਕੀਤਾ ਮੈਨੂੰ ਫੋਨ ਵੀ ਆਇਆ ਉਹਨਾਂ ਦਾ ਔਰ ਲੋਟ ਆਫ ਅਦਰ ਪੀਪਲ ਜਿਨ੍ਹਾਂ ਨੇ ਇਸ ਗੱਲ ਤੇ ਕੰਸਰਨ ਦਿਖਾਇਆ ਮੈਂ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੇਖੋ ਆਈ ਏਮ ਵੈਰੀ ਕਲੀਅਰ ਮੈਂ ਬਾਰ ਬਾਰ ਇਹ ਗੱਲ ਕਹਿਣਾ ਹੈ ਥੈਟ ਸਿਕਿਉਰਿਟੀ ਇਜ਼ ਨੋ ਸਟੇਟਸ ਸਿੰਬਲ ਮੈਂ ਡੀਜੀਪੀ ਸਾਹਿਬ ਨੂੰ ਕਹਿਣਾ ਨਾਦਵ ਜੀ ਜੇ ਤੁਸੀਂ ਸਮਝਦੇ ਹੋ ਕਿ ਮੈਨੂੰ ਸਿਕਿਉਰਿਟੀ ਦੀ ਨਹੀਂ ਲੋਡ ਮੈਨੂੰ ਇੱਕ ਲਿਖਤੀ ਤੌਰ ਤੇ ਦੇ ਦਿਓ ਥੈਟ ਅਸੀਂ ਇੱਥੇ ਆ ਤੈਨੂੰ ਕੁਝ ਨਹੀਂ ਹੁੰਦਾ ਯੂ ਡੋਨਟ ਨੀਡ ਸਿਕਿਉਰਿਟੀ ਮੈਨੂੰ ਇੱਕ ਬੰਦਾ ਨਹੀਂ ਚਾਹੀਦਾ ਨਗਰ ਕਮਾਲ ਦੀ ਗੱਲ ਇਹ ਹੈ ਕੀ ਅੱਜ ਜਨਵਰੀ ਮਹੀਨੇ ਚ ਮੈਂ ਫੇਰ ਨਾ ਲੈ ਕੇ ਦੇ ਦੇ ਕਹਿ ਰਿਹਾ ਇੱਕ ਆਈਪੀਐਸ ਅਫਸਰ ਸਾਹਿਬ ਨੇ ਮੀਨਾ ਜੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮੇਰੀ ਕੋਠੀ 'ਚ ਆਏ ਜਦੋਂ ਇਹ ਬੰਬ ਬਲਾਸਟ ਹੋਇਆ ਮਜੀਠੇ ਥਾਣੇ ਦਾ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ ਚੋ ਹੈ ਜਿੱਦੇ 15 ਕ ਬੰਬ ਬਲਾਸਟ ਹੋਇਆ ਜਹੰਤੀਪੁਰ ਮੇਰੇ ਹਲਕੇ 'ਚ ਇਹ ਸਾਰੇ ਇਨਸੀਡੈਂਟ ਹੋਏ ਆ ਮੰਦਿਰ 'ਚ ਜਦੋਂ ਬਲਾਸਟ ਹੋਇਆ ਇੱਕ ਆਰਮੀ ਏਰੀਆ ਦੇ ਨੇੜੇ ਆ ਉਹ ਗੁਮਟਾਲਾ ਚੌਂਕੀ ਉੱਥੇ ਹੋਇਆ ਇਹਨਾਂ ਨੇ ਮੇਰੀ ਆਪ ਸਿਕਿਉਰਿਟੀ ਰਿਵਿਊ ਕਰਕੇ ਮੈਨੂੰ ਲੱਗਦਾ ਜਨਵਰੀ ਦਾ ਸ਼ੁਰੂ ਦਾ ਸਮਾਸੀ ਅਖੀਰ ਚ ਆਪ ਕਹਿੰਦੇ ਜੀ ਕੰਦਾ ਉੱਚੀਆਂ ਕਰੋ ਉੱਤੇ ਆ ਬਾਅਡ ਵਾਇਰਿੰਗ ਲਾਓ ਕੈਮਰੇ ਉੱਥੇ ਅੱਗੇ ਲੱਗੇ ਕਹਿੰਦੇ ਜੀ ਹੋਰ ਲਾਓ ਫਿਰ ਕਿਹਾ ਗਿਆ ਕਿ ਜੀ ਉੱਤੇ ਨੈਟ ਲਾਓ ਕਿਉਂਕਿ ਸਾਰੇ ਥਾਣਿਆਂ 'ਚ ਅੰਮਰਚਰ ਸਾਹਿਬ 'ਚ ਟੀਨਾ ਲਾ ਕੇ ਨੈਟ ਨੂੰਟ ਲੱਗ ਗਿਆ ਤੇ ਮੈਂ ਕਹਾਂ ਜੀ ਇਹ ਤਾਂ ਤੁਸੀਂ ਸਿਕਿਉਰਿਟੀ ਅਫਸਰ ਨੂੰ ਦੱਸੋ ਮੈਨੂੰ ਕੀ ਜੋ ਕਹਿਣਗੇ ਉਹ ਕਰਨਾ ਉਹ ਕਰ ਦੇਣਗੇ ਜੀ ਇਹ ਤਾਂ ਜਨਵਰੀ ਚ ਰਿਵਿਊ ਹੋ ਰਿਹਾ ਫਿਰ ਮੇਰੇ ਕੋਲੋਂ ਆਪ ਇਹਨਾਂ ਨੇ ਕਹਿੰਦੇ ਜੀ ਤੁਹਾਡੇ ਕੋਲ ਬੁਲੇਟ ਪ੍ਰੂਫ ਗੱਡੀ ਹੈ ਕਿ ਨਹੀਂ ਆ ਚਲੋ ਕਹਿੰਦੇ ਸਾਡੇ ਕੋਲ ਕੋਈ ਚੰਗੀ ਗੱਡੀ ਤਾਂ ਹੈ ਨਹੀਂ ਤੁਸੀਂ ਐ ਕਰੋ ਸਾਨੂੰ ਆ ਐਫੀਡੇਵਿਟ ਦੇ ਦਿਓ ਅਸੀਂ ਤੁਹਾਨੂੰ ਪਰਮਿਸ਼ਨ ਦੇ ਦੇਾਂਗੇ 4 ਦਿਨ ਪਹਿਲਾਂ ਮੇਰੇ ਬੰਦੇ ਨੂੰ ਕਹਿ ਰਿਹਾ ਕਿ ਉਹ ਆਰਸੀ ਦੇ ਦਿਓ ਸਿਕਿਉਰਿਟੀ ਇੰਚਾਰਜ ਚਰਨਜੀਤ ਮੈਂ ਉਹਦਾ ਵੀ ਨੋ ਲੈ ਰਿਆ ਉਹਨੂੰ ਫੋਨ ਆਇਆ ਕਿਹਾ ਗਿਆ ਕਿ ਜੀ ਸਾਨੂੰ ਆਰਸੀ ਦੀ ਕਾਪੀ ਦੇ ਦਿਓ ਜਿਹੜੀ ਤੁਸੀਂ ਬੁਲੇਟ ਪ੍ਰੂਫ ਕਰਾਈ ਹੈ 23 ਤਰੀਕ ਨੂੰ ਮੈਂ ਦਿੱਲੀ ਨੂੰ ਗਿਆ ਏਡੀਜੀਪੀ ਸਿਕਿਉਰਿਟੀ ਨੇ ਚਿੱਠੀ ਲਿਖੀ ਹੋਈ ਹੈ ਕਿ ਪ੍ਰੋਵਾਈਡ ਏ ਸਕਾਟ ਪਾਇਲਟ ਵਹੀਕਲ ਟੂ ਦ ਪ੍ਰੋਟੈਕਟਿਵ ਕਿਉਂਕਿ ਇਹ ਮਿਲਿਟੈਂਟ ਆਰਗੇਨਾਈਜੇਸ਼ਨ ਤੋਂ ਇਹਨੂੰ ਖਤਰਾ ਹੁਣ ਤੁਸੀਂ ਆਪ ਵੇਖ ਲਓ ਕਿ ਜਦੋਂ ਮੈਂ ਕਾਲਾ ਚਸ਼ਮਾ ਪਾਇਆ ਉਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਕਾਲੇ ਚਸ਼ਮੇ ਨੇ ਅ ਸਿਕਿਉਰਟੀ ਦਾ ਰੱਪੜ ਏਡਾ ਬੜਾ ਕੱਡਾ ਘੜਾ ਘੜਾ ਕਰਾਤਾ ਇਸ ਲਈ ਮੈਂ ਤਾਂ ਭਾਈ ਕਾਲਾ ਚਸ਼ਮਾ ਤੇ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ ਕਿਉਂਕਿ ਤੂੰ ਹੀ ਵੀ ਨਹੀਂ ਪਾਇਆ ਫਿਰ ਮੈਂ ਵੀ ਨਹੀਂ ਪਾਇਆ ਮਗਰ ਕਮਾਲ ਦੀ ਗੱਲ ਇਹ ਹੋ ਗਈ ਕਿਉਂਕਿ ਉਹ ਛੱਟ ਦਿਲ 'ਚ ਲੱਗੀ ਚੋਹਾਰ ਡੈਮ ਵਾਲੀ ਕਾਲੇ ਚਸ਼ਮੇ ਵਾਲੀ ਇਹ ਚੀਜ਼ਾਂ ਕਰਕੇ ਦਾ ਸਿਕਿਉਰਿਟੀ ਦੇ ਰਿਵਿਊ ਹੋ ਰਹੇ। ਹੋਰ ਮੈਂ ਦੇਖੋਿੱਥੇ ਮੈਂ ਜਾਣਾ ਨਹੀਂ ਜਾਣਾ ਹਲੇ ਪਾਰਟੀ ਤੁਸੀਂ ਹੌਲੀ ਹੌਲੀ ਵੇਖੋ ਕੀ ਕੁਝ ਕੋਈ ਹੁੰਦਾ। ਮੈਂ ਤਾਂ ਤੁਹਾਨੂੰ ਕਿਹਾ ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ। ਆਈ ਐਮ ਮੋਰ ਦੈਨ ਹੈਪੀ ਮੈਂ ਤਾਂ ਤੁਸੀਂ ਸਵੇਰੇ ਇੱਥੇ ਆਣ ਮौज ਨਾਲ ਤੁਸੀਂ ਇਕੱਲੇ ਮੈਂ ਤਾਂ ਆਪਕੋ ਉਹਨਾਂ ਆਜ਼ਾਦੀ 'ਚ ਫਿਰਾਂ ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇਵਾਲਾ ਮੇਰੇ ਉਹਦੇ ਵਾਂਗੂ ਮੇਰਾ ਇੰਕਾਊਂਟਰ ਕਰਾਉਣ ਨੂੰ ਫਿਰਦੇ। ਕਿਉਂਕਿ 4 ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ ਦੇਖੋ देयर ਆ ਫੋਨ ਕਾਲ ਜਾਈ ਆ ਉਹ ਆਡੀਓ ਰਿਕਾਰਡਿੰਗ ਹੌਲੀ ਹੌਲੀ ਮੈਂ ਤੁਹਾਡੇ ਨਾਲ ਜਿੰਤ ਕਰੂੰਗਾ ਮੈਂ ਡੀਜੀਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਐਂਡ ਡੀਜੀਪੀ ਸਾਹਿਬ ਆਪ ਮੈਨੂੰ ਕਹਿ ਰਹੇ ਮੇਰਾ ਮੈਸੇਜ ਆ ਉਹ ਉਹਨਾਂ ਨੇ ਉਹ ਡਿਲੀਟ ਕਰਤਾ ਕਿਉਂਕਿ ਜਦੋਂ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਰਮਿਸ਼ਨ ਮੈਂ ਕਰਦਾ ਨਹੀਂ ਹੁੰਦਾ ਕਿਸੇ ਨਾਲ ਬਿਕੋਜ਼ ਦਿਸ ਇਜ਼ ਪ੍ਰਾਈਵੇਟ ਇਨਫੋਰਮੇਸ਼ਨ ਮਗਰ ਹਾਉ ਪੋਲਿਟਿਕਾਈਜ਼ਡ ਹੋ ਗਿਆ ਕੰਮ ਕੇਜਰੀਵਾਲ ਵੀ ਅਕਿਊਜ਼ਡ ਹੈ ਅਮਨ ਅਰੋੜਾ ਸਾਹਿਬ ਸੁਸੋਦੀਆ ਵੀ ਅਕਿਊਜ਼ਡ ਹੈ ਜੈਨ ਵੀ ਅਕਿਊਜ਼ਡ ਹੈ ਬੈਬਪ ਕੁਮਾਰ ਵੀ ਅਕਿਊਜ਼ਡ ਹੈ ਥੋੜਾ ਆ ਵਿਜੇ ਨਹਿਰ ਵੀ ਅਕਿਊਜ਼ਡ ਹੈ ਇਹ ਜੇਲਾਂ ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ ਜੈਡ ਪਲੱਸ ਸਿਕਿਉਰਟੀ ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ ਤੇ ਦੋਰੇ ਮਾਪ ਡਾਣ ਤਾਂ ਨਹੀਂ ਹੋ ਸਕਦੇ ਮੇਰੇ ਬਾਰੇ ਐਡਾ ਵੱਡਾ ਪਾਸ਼ਣ ਦੇ ਰਹੇ ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਟਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ ਤੇ ਮਿੱਠੀਆਂ ਮਾਰਦਾ ਸੀ ਮੈਨੂੰ ਕਹਿੰਦਾ ਭਗਵੰਤ ਮਾਨ ਨੇ ਬੇੜਾ ਘਰ ਕਰਤਾ ਆਪ ਕਿਹਾ ਮੈਨੂੰ ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ ਕਲੇਰ ਫੋਟੋ ਆ ਮੈਂ ਤੁਹਾਨੂੰ ਇੱਕ ਆਹੋ ਆਹ ਲੋ ਆਹੀ ਬੈਠੇ ਇਕੱਠੇ ਆ ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ ਓਏ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ ਇੱਕ ਤਾਂ ਅਮਨ अरोड़ा ਬੈਠੇ ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੋਡੀਆਂ ਸਾਹਿਬ ਤੁਸੀਂ ਕਾਤੇ ਲਈ ਪੈਨੇ ਹੋ ਫਿਰ ਮਾੜੇ ਬੰਦੇ ਕੋਲ ਉਦੋਂ ਤਾਂ ਮੈਨੂੰ ਮਗਰੋਂ ਤਾਂ ਜੱਪੀਆਂ ਪਾ ਪਾ ਦੱਸ ਦੇ ਚੱਕਰ ਕੀ ਆ ਇਸ ਲਈ ਮੈਂ ਤੁਹਾਨੂੰ ਆ ਦਿਖਾ ਦਿਆਂ ਜਿਹੜੀ ਮੇਰਾ ਇੱਕ ਟਵੀਟ ਹੈ ਮੈਸੇਜ ਹੈ ਆ ਸੌਰੀ ਆ ਹੀ ਗਿਆ ਆ ਡੀਜੀਪੀ ਆ ਗੌਰਵ ਯਾਦਵ ਜੀ ਸਾਹਿਬ ਨੂੰ ਹੈ ਕਿ ਨਹੀਂ ਆ ਜੀ ਠੀਕ ਹੈ ਜੀ ਮੈਂ ਪੁਖਾਈ ਦੂੰਗਾ ਤੁਹਾਨੂੰ ਦੇ ਦੂੰਗਾ ਪ੍ਰੂਫ ਮੇਰਾ ਕੰਮ ਤੁਹਾਨੂੰ ਪਤਾ ਪੱਕਾ ਇਹਦੇ ਚ ਉਹ ਡਿਲੀਟਿੰਗ ਵਾਲਾ ਮੈਸੇਜ ਲਾਇਆ ਹੋਇਆ ਹੈ ਨਾ ਕਿ ਡਿਲੀਟ ਹੋ ਜੇ ਮੈਂ ਇਹਨਾਂ ਨੂੰ ਕਿਹਾ ਆਈ ਵਾਂਟ ਟੂ ਕਾਲ ਕੈਪ ਵੈਨ ਯੂ ਵੈਨ ਯੂ ਆ ਫਰੀ ਕੈਨ ਆ ਸਪੀਕ ਟੂ ਯੂ ਇਹਨਾਂ ਦਾ ਜਵਾਬ ਕੋਈ ਨਹੀਂ ਆਇਆ ਫਿਰ ਮੈਂ ਇਹਨਾਂ ਨੂੰ ਭੇਜਿਆ ਕਿ ਲੱਗਦਾ ਤੁਸੀਂ ਮੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੇ ਫਿਰ ਮੈਂ ਕਿਹਾ ਆਏ ਕਿ ਮੈਂ ਕੀ ਕਹਿਣਾ ਸੀ ਮੈਂ ਤਾਂ ਧੰਨਵਾਦ ਕਰਨਾ ਸੀ ਪੰਜਾਬ ਪੁਲਿਸ ਨੇ ਮੈਨੂੰ ਇੰਨਾ ਚਿਰ ਸਿਕਿਉਰਟੀ ਦਿੱਤੀ ਹੈ ਮੇਰਾ ਬਰਤਾ ਬਣਦਾ ਪੰਜਾਬ ਪੁਲਿਸ ਦੇ ਮੁਖੀ ਦਾ ਧੰਨਵਾਦ ਕਰਾਂ ਸੋ ਮੈਂ ਇਹ ਮੈਸੇਜ ਪਾਇਆ ਜੀ ਜੋ ਮੈਂ ਇਨ ਬਿਨ ਤੁਹਾਨੂੰ ਪੜ ਕੇ ਸੁਣਾ ਰਿਹਾ ਆਈ ਥੋਟ ਆਈ ਮਸਟ ਪਰਸਨਲੀ ਥੈਂਕ ਯੂ ਫੋਰ ਵਿਡਰਾਇੰਗ ਮਾਈ ਸਿਕਿਉਰਟੀ ਫ্রম Z+ ਟੂ ਨੋਬਾਡੀ each and every personal each and every personal has gone back as your police officers are hounding them that they must report back immediately orders from the top so I have asked them to go back as desired by you so if I am harmed or assassinated you will be ਰਿਸਪੌਂਸੀਬਲ ਪਰਸਨਲੀ ਥੈਂਕ ਯੂ ਵਾਂਸ ਅਗੇਨ ਇਹ ਮੇਰਾ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੂੰ ਇਹ ਮੇਰਾ ਮੈਸੇਜ ਹੈ ਜਿਹੜਾ ਮੈਂ ਮੈਨੂੰ ਪਤਾ ਸੀਗਾ ਇਹ ਪੁਲਿਸ ਵਾਲੇ ਮੇਰੇ ਸਤਿਕਾਰਯੋਗ ਨੇ ਬਗਰ ਕੌਣ ਕਿੰਨਾ ਕੁ ਦਿਮਾਗ ਲਾਉਣਾ ਰੱਬ ਨੇ ਮੈਨੂੰ ਵੀ ਇੰਨੀ ਅਕਲ ਦਿੱਤੀ ਕਿ ਥੋੜਾ ਜਿਹਾ ਮੈਂ ਵੱਧ ਚਲਾ ਲੈਣਾ ਰੱਬ ਨਹੀਂ ਲੱਭ ਹੀ ਚਲਾਉਂਦਾ ਮੈਂ ਤਾਂ ਕੌਣ ਮੈਨੂੰ ਪਤਾ ਸੀਗਾ ਇਹ ਸਾਰਾ ਕੁਝ ਇਹਨਾਂ ਨੇ ਡਿਲੀਟ ਕਰਨਾ ਔਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਿਕਿਉਰਿਟੀ ਇਜ਼ ਨੋ ਐਨਟਾਈਟਲਮੈਂਟ ਬਿਲਕੁਲ ਨਾ ਦਿਓ ਜੇ ਨਹੀਂ ਲੋੜ ਹਾਂ ਲਿਖ ਕੇ ਜਰੂਰ ਦੇ ਦਿਓ ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ ਮਹੀਨੇ ਚ ਕਿਹੜਾ ਥ्रेट ਪਰਸੈਪਸ਼ਨ ਖਤਮ ਹੋ ਗਿਆ ਉਹ ਨਹੀਂ ਮੇਰੇ ਸਮਝ ਆ ਰਹੀ ਮੇਰੇ ਕੋਲ ਇਹਨਾਂ ਦੀ ਇੱਕ ਚਿੱਠੀ ਆ ਇਹਨਾਂ ਦੀ ਬਰੀਫਿੰਗ ਆਉਂਦੀ ਹੈ ਮੈਨੂੰ ਕਹਿੰਦੇ ਤੈਨੂੰ ਬੀਕੇਆਈ ਤੋਂ ਖਤਰਾ ਬੱਬਰ ਖਾਲਸਾ ਇੰਟਰਨੈਸ਼ਨਲ ਇੱਕ ਇਹਨਾਂ ਦਾ ਨੀਟਾ-ਨੀਟਾ ਕਰਕੇ ਪਾਕਿਸਤਾਨ ਬੈਠਿਆ ਉਹਦਾ ਇਹਨਾਂ ਨੇ ਜ਼ਿਕਰ ਕੀਤਾ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੋਂ ਖਤਰਾ ਫਿਰ ਇਹਨਾਂ ਨੇ ਮੈਨੂੰ ਇੱਕ ਹੋਰ ਟੈਰਰਿਸਟ ਆਰਗੇਨਾਈਜੇਸ਼ਨ ਹੈ ਤੇ ਸਾਜੀ ਕਿ ਕਿਆ ਕੇਟੀਐਫ ਕੇਟੀਐਫ ਤੋਂ ਖਤਰਾ ਫਿਰ ਇਹਨਾਂ ਨੇ ਇੱਕ ਬੰਦਾ ਫੜਿਆ ਜਿਨੇ ਮੇਰੇ ਦਫਤਰ ਦੀ ਰੈਕੀ ਕੀਤੀ ਕਿਉਂਕਿ ਜਿਹੜਾ ਮਜੀਠੇ ਬੰਬਲਾਸਟ ਹੋਇਆ ਸੀ ਮੇਰਾ ਦਫਤਰ ਤੇ ਮਜੀਠੇ ਇੱਕ ਆਮ ਮਤਲਬ ਅਮਨੇ ਸਾਹਮਣੇ ਹੈ ਲਿਟਰਲੀ ਸਟੋਨ ਥਰੋ ਹੋਵੇ ਤੇ ਕਹਿੰਦੇ ਇੱਕ ਬੰਦਾ ਸੀ ਫੜਿਆ ਜਿਹਦੇ ਕੋਲੋਂ ਟਿਫਨ ਬੰਬ ਹੈਂਡ ਗ੍ਰਨੇਡ ਔਰ ਆਟੋਮੈਟਿਕ ਪਿਸਟਲ ਰਿਕਵਰ ਹੋਇਆ ਇਹ ਤੇਰੇ ਦਫਤਰ ਚ ਰੈਕੀ ਕਰਕੇ ਆਇਆ ਫਲਾਣੇ ਬੰਦੇ ਨੂੰ ਮਿਲ ਕੇ ਆਇਆ ਇਹ ਮੈਨੂੰ ਕਿੱਥੋਂ ਪਤਾ ਲੱਗਣਾ ਸੀ ਪੁਲਿਸ ਨੇ ਦੱਸਣਾ ਸੀ ਸੋ ਇੱਕ ਪਾਸੇ ਮੈਨੂੰ ਇਹ ਗੱਲਾਂ ਦੱਸ ਰਿਹਾ ਦੂਜੇ ਪਾਸੇ ਮੈਨੂੰ ਕਹਿ ਰਿਹਾ ਕਿ ਕੰਦਾ ਉੱਚੀਆਂ ਕਰ ਤੇ ਉਹ ਤੀਜੇ ਪਾਸੇ ਛੁੱਟੀ ਵਾਲੇ ਦਿਨ ਅਕਦੇ ਸ਼ਨੀਵਾਰ ਨੂੰ ਦਫ਼ਤਰ ਲੱਗਦਾ ਵੇਖਿਆ ਇੱਥੇ ਆ ਸੈਕਟਰੀਅਟ ਡੀਜੀਪੀ ਸਾਹਿਬ ਦਾ ਮੇਰੇ ਵਾਸਤੇ 7 ਵਜੇ ਸ਼ਨੀਵਾਰ 29 ਜਦੋਂ ਲੌਂਗ ਵੀਕਐਂਡ ਸੀ ਛੁੱਟੀ ਕਰਤੀ ਤੇ ਵੱਖ-ਵੱਖ ਕਮਾਂਡੈਂਟ ਫੋਨ ਕਰ ਰਹੇ ਆ ਕਿ ਫਟਾਫਟ ਵਾਪਸ ਆ ਨਹੀਂ ਤਾਂ ਤੁਹਾਨੂੰ ਬਾਗੀ ਕਰਾਰ ਦੇਵਾਂਗੇ ਗਨਮੈਨਾਂ ਨੂੰ ਇਹ ਫੋਨ ਆ ਰਹੇ ਸੀ ਸੋ ਮੇਰੇ ਸਿਕਿਉਰਿਟੀ ਇੰਚਾਰਜ ਨੇ ਕਿਉਂਕਿ ਮੈਂ ਬਾਹਰ ਗਿਆ ਹੋਇਆ ਸਾਂ ਉਹਨੇ ਫੋਨ ਕੀਤਾ ਕਿ ਉਹਨਾਂ ਨੇ ਸਾਰੀ ਸਿਕਿਉਰਿਟੀ ਤੋੜਤੀ ਉਹ ਇਕੱਲੇ ਨੇ ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕੀਤੀ ਔਨ ਸੈਟਰਡੇ ਕਿਉਂਕਿ ਜੇ ਮੈਂ ਕਰਦਾ ਸੀ ਤੇ ਮੈਂ ਆਪ ਐਕਸਪੋਜ਼ ਹੋ ਰਿਆਂ ਕੋਈ ਮੇਰਾ ਨੁਕਸਾਨ ਕਰ ਜੂਗਾ ਮੈਂ ਚੁੱਪ ਕਰ ਗਿਆ ਸੰਡੇ ਨੂੰ ਵੀ ਮੈਂ ਬਾਹਰ ਸੀ ਮੈਂ ਫੇਰ ਨਹੀਂ ਗੱਲ ਕੀਤੀ ਮੰਡੇ ਨੂੰ ਵੀ ਮਿਮਾਰ ਸੀ ਮੈਂ ਫੇਰ ਨਹੀਂ ਗੱਲ ਕੀਤੀ ਟਿਊਜ਼ਡੇ ਜਦ ਮੈਂ ਆਇਆ ਕੁਝ ਚੈਨਲ 'ਚ ਖਬਰ ਚੱਲਣੀ ਲੱਗ ਗਈ ਇੱਕ ਨਿਊਜ਼ 18 ਦਾ ਥੋੜਾ ਪੱਤਰਕਾਰ ਹੈ ਰਜੀਮ ਸ਼ਰਮਾ ਸ੍ਰੀ ਅਮਰਚਰ ਸਾਹਿਬ ਤੋਂ ਉਹਨੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ ਸੰਡੇ ਨੂੰ ਪੁੱਛਿਆ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰੋ ਹੋ ਗਈ ਹੈ ਮੇਰੇ ਬੰਦੇ ਨੇ ਮੈਨੂੰ ਪੁੱਛਿਆ ਮੈਂ ਉਹਨੂੰ ਕਹਿਆ ਇਹਨੂੰ ਨਾ ਕਹ ਦੇ ਕਿਉਂਕਿ ਆਈ ਡਿਡਨਟ ਵਾਂਟ ਟੂ ਐਕਸਪੋਜ਼ ਮਾਈਸੈਲਫ ਮਗਰ ਉਹਨੇ ਵੀ ਤੁਹਾਡੀ న్యూਸ 18 ਦੀ ਇੱਕ ਟੀਮ ਨੇ ਵੀ ਕੁਝ ਹੋਰ ਪੱਤਰਕਾਰਾਂ ਨੇ ਵੀ ਇਹ ਕੋਝ ਕੱਢ ਲਈ ਸੀ ਟਿਊਸਡੇ ਜਦ ਮਾਰਨਿੰਗ 11 12 ਵਜੇ ਇੱਕ ਦੋ ਚੈਨਲ 'ਚ ਇਹ ਖਬਰ ਚੱਲੀ ਉਸ ਤੋਂ ਬਾਅਦ ਸੁਖਵੀਰ ਜੀ ਦਾ ਟਵੀਟ ਆ ਗਿਆ ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ ਸਾਬ ਯੂਨੀਅਨ ਗਵਰਨਮੈਂਟ ਵੀ ਆਪਣੀ ਫੈਕਟਰੀ ਦੀ ਸਿਕਿਉਰਿਟੀ ਯਾਰ ਬ੍ਰਦਰ ਕਿੰਨਾ ਆਈ ਥਿੰਕ ਫॉर ਮੀ ਮਤਲਬ ਮੈਨੂੰ ਤਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਮੈਨੂੰ ਤਾਂ ਪਰਸੋ ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਪੰਗੂ ਜਿਹੜਾ ਕਹਿ ਰਿਹਾ ਕਿ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਤੁਸੀਂ ਚੀਫ ਇੰਜੀਨੀਅਰ ਨੂੰ ਪੁੱਛ ਲਿਓ ਪੰਗੂ ਨੂੰ ਕਿਥੇ ਪੰਜਵਾਂ ਚਾਰਿਆਂ ਚ ਮੈਂ ਹਾਂ ਕਿ ਕੱਲਾ ਅਰਸ਼ੀ ਆ ਚਾਰਾਂ ਚ ਇਹ ਤਾਂ ਫਿਰ ਇਹ ਇਹ ਮਤਲਬ ਇਹਦੀ ਜਾਣ ਤਾਂ ਯਕੀਨ ਤੁਸੀਂ ਕਮਾਲ ਦਾ ਮਾਹੌਲ ਬਣਿਆ ਪਿਆ ਨਾ ਇੱਥੇ ਕੀ ਇੱਕ ਕਹਿ ਰਿਹਾ ਕਿ ਹਾਂ ਮੈਂ ਤਾਂ ਜੀ ਫਲਾਣੇ ਵੀ ਆ ਗਰਨੇਡ ਵੀ ਛਿੱਟੇ ਆ ਜੀ ਮੈਂ ਆ ਆਈ ਰਾਕੇਟ ਲਾਂਚਰ ਵੀ ਵਰਤੇ ਮਤਲਬ ਇਸ ਕਿਸਮ ਦੇ ਮਾਹੌਲ 'ਚ ਦਿੱਲੀ ਵਾਲਿਆਂ ਨੂੰ ਸਕਿਉਰਟੀ ਦੀ ਲੋੜ ਹੈ ਤੇ ਇੱਥੇ ਜਿਹੜੇ ਪੰਜਾਬ 'ਚ ਔਰ ਜਦੋਂ ਮੈਨੂੰ ਮਿਲੀ ਸੀ ਉਹ ਤਾਂ ਕਾਂਗਰਸ ਦੇ ਰੂਲ ਸੀ ਜੀ ਜਦੋਂ ਅੰਬਰਮਨ ਸਾਹਿਬ ਉਦੋਂ ਹੋਮ ਮਿਨਿਸਟਰ ਹੁੰਦੇ ਸਨ ਯੂਪੀਏ ਦਾ ਰਾਜ ਸੀ ਸੋ ਜੇ ਨਹੀਂ ਲੋੜ ਹੈ ਲਿਖ ਕੇ ਕਹਿ ਦਿਓ ਆਈ ਵਿਲ ਬੀ ਪਰਸਨਲੀ ਥੈਂਕ ਯੂ ਮਾਦਰ ਥੈਂਕ ਯੂ ਦਾ ਇੱਕ ਮੈਸੇਜ ਦਵਾਂਗਾ ਆ ਬੀਜੀਪੀ ਸਾਹਿਬ ਨੂੰ ਕਿ ਤੁਸੀਂ ਪੰਜਾਬ ਨੂੰ ਇੰਨਾ ਸੇਫ ਕਰਤਾ ਜੇ ਮੈਨੂੰ ਮੇਰਾ ਹੋ ਗਿਆ ਤੇ ਫਿਰ ਮੈਂ ਆਸ ਕਰੂੰਗਾ ਕੇਜਰੀਵਾਲ ਸਾਹਿਬ ਦੀ ਵੀ ਉਡਾ ਦੇਵਾਂਗੇ ਹੁਣ ਬਹਿਬਬ ਕੁਮਾਰ ਦੀ ਵੀ ਵਾਪਸ ਨਹੀਂ ਕਰਨ ਦੇ ਰਹੇ ਨੇ ਅਮਨ अरोड़ा ਦਾ ਸਪਸ਼ਟੀਕਰਨ ਆਇਆ ਹੈ ਉਹੀ ਪੁਰਾਣੇ ਅਲੀਗੇਸ਼ਨ ਜਿਹੜੇ ਆਮ ਆਦਮੀ ਪਾਰਟੀ ਤੁਹਾਡੇ ਚਲਾਉਂਦੀ ਸੀ ਉਹੀ ਅਲੀਗੇਸ਼ਨ ਮੁਰ ਤੋਂ ਲਾਉਣ ਲੱਗੇ ਦੇਖੋ ਅਮਨ अरोड़ा ਸਾਹਿਬ ਦੀ ਨਾ ਮੈਂ ਆ ਦਿਖਾਈ ਫੋਟੋ ਫੇਰ ਤੂੰ ਲੇਟ ਆਇਆ ਮੇਰੇ ਨਾਲ ਤੈਨੂੰ ਵੇਖਾ ਮੇਰੇ ਵੇਲੇ ਲੇਟ ਹੋਣਾ ਉਹਨਾਂ ਪਹਿਲੇ ਟਾਈਮ ਨਾਲ ਚਲੇ ਜਾਣਾ ਮਨੂ ਰੋੜੇ ਵੇਲੇ ਆਹ ਵੇਖ ਫੋਟੋ ਕੌਣ ਬੈਠੇ ਮੇਰੇ ਨਾਲ ਅਬ ਇਹ ਲਾ ਫੋਟੋ ਲਾ ਜਦੋਂ ਉਹੋ ਵਿਖਾ ਦੇਣਾ ਔਰ ਮੇਰੇ ਨਾਲ ਅਮਨ अरोड़ा ਸਾਹਿਬ ਬੈਠੇ ਸੀ ਮੈਨੂੰ ਕਹਿੰਦੇ ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ 'ਚ ਕਹਿੰਦਾ ਕੋਈ ਹਾਲ ਨਹੀਂ ਸਾਡੇ ਵਾਲਾ ਤਾਂ ਕਾਦੀ ਪੀਤੀ ਚ ਹੀ ਰਹਿੰਦਾ ਬੇੜਾ ਘਰ ਕਰਦਾ ਮੈਂ ਕਿਹਾ ਤੁਹਾਡੇ ਵਾਲਾ ਕੌਣ ਭਗਵੰਤਮਾਨ ਉਹ ਫੋਟੋ ਡਿਲੀਟ ਹੋ ਗਈ ਭੇਜੀ ਮਜੀਦੀਰੇ ਸਾਹਿਬ ਜੋ ਐਸਆਈਟੀ ਆਪਕੇ ਖਿਲਾਫ ਬਣੀ ਹੈ ਉਹ ਰੀਕਨਸਟਿਟਿਊਟ ਕਰੀ ਹੈ ਨਵੇਂ ਇਨਚਾਰਜ ਬਣਾਏ ਹੈ ਅੱਜ ਮੇਰੀ ਟਵੀਟ ਪੜ੍ਹੀ ਤੁਸੀਂ ਸੋਰੀ ਫਿਰ ਜੀ ਪੜਦੇ ਨਹੀਂ ਮੇਰਾ ਮਸਲਾ ਅਸਲ ਚ ਪਤਾ ਨਹੀਂ ਥੋੜਾ ਮੇਰੇ ਵੱਲ ਧਿਆਨ ਨਹੀਂ ਤੁਸੀਂ ਕੋਲੋਕਰੀ ਬੈਠੇ ਜੀ ਮੇਰੇ ਨਾਲ ਸਰ ਕੌਣ ਬਣੇਗਾ ਆ ਵੇਖੋ ਅੱਜ ਮੈਂ ਟਵੀਟ ਪਾਈ ਆ ਆ ਆ ਫੋਟੋ ਆ ਆ ਵੇਖੋ ਤੁਸੀਂ ਆ ਦੇਖੀ ਮੇਰਾ ਵੀਰ ਕੌਣ ਬੈਠਾ ਮੇਰੇ ਨਾਲ ਅਮਨ अरोड़ा ਤੇ ਖੁੱਡੀਆਂ ਸਾਹਿਬ ਜੀ ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ-ਮਿੱਠੀਆਂ ਮਾਰ ਕੇ ਗਏ ਆ ਕਹਿੰਦਾ ਜਿੰਨੀ ਛੇਤੀ ਭਗਵਾਨ ਤੇ ਲੱਥੇ ਤੇ ਜਾਨ ਬਚੀ ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ ਇਹ ਆਪ ਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਆ ਤੇ ਹੁਣ ਕਹਿੰਦਾ ਜੀ ਡਰੱਗ ਫਲਾਉਣਾ ਢੀਂਗੜਾ ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਟਾ ਜੋੜ ਕੇ ਕਾਹਦੇ ਲਈ ਬੈਠਿਆ ਦੂਜੀ ਗੱਲ ਇਹ ਡਰੱਗ ਅਕਿਊਜ਼ਡ ਨਹੀਂ ਕੇਜਰੀਵਾਲ ਸ਼ਰਾਬ ਅਕਿਊਜ਼ਡ ਨਹੀਂ ਉਹ ਵੀ ਨਸ਼ਈਆ ਸੁਸੋਧਿਆ ਨਸ਼ਾ ਦੇ ਮਾਮਲੇ 'ਚ ਅੰਦਰ ਰਹਿ ਕੇ ਆਇਆ ਆ ਇਹਨਾਂ ਦਾ ਬਹਿਬਬ ਕੁਮਾਰ ਇੱਕ ਬੀਬੀ ਨਾਲ ਮਿਸਬਿਹੇਵ ਕਰਨ ਦੇ ਦੋਸਤ 'ਚ ਅੰਦਰ ਰਹਿ ਕੇ ਆਇਆ ਵਿਜੇ ਉਹਨਾਂ ਨੂੰ ਕਾਦੀ ਸਿਕਿਉਰਿਟੀ ਆ ਸੋ ਦੇ ਹੈਵ ਅ ਲੋਟ ਟੂ ਅਨਸਰ ਬਟ ਕੀ ਸਿਕਿਉਰਿਟੀ ਦੇ ਫੈਸਲੇ ਨੂੰ ਆਮ ਆਦਮੀ ਪਾਰਟੀ ਚ ਦਫਤਰ ਦੇ ਹੋ ਰਿਏ ਤਾਂ ਸਪਸ਼ਟ ਹੀ ਕਹਿਤਾ ਕਹਿੰਦਾ ਉਹ ਜਦੋਂ ਪ੍ਰਧਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਇਹਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਤੇ ਮੁੱਕ ਗਈ ਗੱਲ ਹੁਣ ਆ ਆ ਐਸਆਈਟੀ ਦਾ ਤੁਸੀਂ ਸਵਾਲ ਪੁੱਛਿਆ ਪੜ ਲਿਓ ਮੇਰੀ ਟਵੀਟ ਕੌਣ ਬਣੇਗਾ ਕਰੋੜਪਤੀ ਤਾਂ ਵੇਖਿਆ ਨਾ ਤੁਸੀਂ ਮੈਂ ਕਹਾਂ ਜੀ ਪੰਜਵੀਂ ਛੱਟ ਤੋਂ ਕੌਣ ਬਣੇਗਾ ਐਚਐਸਪੀ ਆਪਸ਼ਨ 1 ਆਪਸ਼ਨ ਏ ਵਰुण ਸ਼ਰਮਾ ਕੀ ਇਹ ਲੱਗੂ ਐਸਐਸਪੀ ਮੋਹਲੀ ਔਰ ਬੀ ਕੀ ਇਹ ਲੱਗੂ ਐਸਐਸਪੀ ਰੋਪੜ ਸੀ ਕੀ ਇਹ ਲੱਗੂ ਐਸਐਸਪੀ ਪਟਿਆਲਾ ਡੀ ਕੀ ਵਰुण ਸ਼ਰਮਾ ਲੱਗੂ ਬਠਿੰਡੇ ਈ ਕੀ ਇਹ ਲੱਗੂ ਸੰਗਰੂਰ ਐਫ ਕੀ ਇਹ ਲੱਗੂ ਹੁਸ਼ਿਆਰਪੁਰ ਲੱਗੂ ਪੱਕਾ एसएसपी दी डील फाइनल ਕਿੰਨੇ ਕਰੋੜ ਦਾ ਇੱਕ ਕੁਇਡ ਕੁਇਡ ਪ੍ਰੋ ਕੋ ਹੈ ਜੀ ਕਿੰਨੇ ਕਰੋੜ ਵਾਲਾ ਸਵਾਲ ਦੇਖੋ ਤੁਸੀਂ ਆਪ ਇਸ ਗੱਲ ਨੂੰ ਤਵੱਜੋ ਦਿਓ ਇੱਕ ਬੰਦਾ ਐਸਐਸਪੀ ਲੈਣ ਦੇ ਤੁਸੀਂ ਲਾਇਕ ਨਹੀਂ ਸਮਝਿਆ ਹੁਣ ਮੇਰੇ ਕਰਕੇ ਜੇ ਉਹ ਐਸਐਸਪੀ ਲੱਗ ਜੂ ਤੇ ਮੈਨੂਲ ਤਾਂ ਉਹਦੂ ਮੇਰਾ ਮੈਨੂੰ ਹੋਰ ਕੁਝ ਨਹੀਂ ਵਧਾਈ ਤਾਂ ਦਵੇ ਨਾ ਕਿ ਮੇਰੇ ਕਰਕੇ ਉਹਦਾ ਬੜਾ ਹੋ ਗਿਆ ਉਹ ਵਿਚਾਰੇ ਭੁੱਲਰ ਸਾਹਿਬ ਦਾ ਨੁਕਸਾਨ ਹੋ ਗਿਆ ਦੇਖੋ ਭੁੱਲਰ ਸਾਹਿਬ ਹੋ ਗਏ ਇਸ ਤੋਂ ਪਹਿਲਾਂ ਇਸ ਰਾਹੁਲ ਸਾਹਿਬ ਰਿਹਾ ਅਜਕਲ ਐਨਆਈਏ ਚ ਲੱਗੇ ਯੂ ਥਿੰਕ ਜਾਂ ਸ਼ਾਹ ਰਣਜੀਤ ਸਿੰਘ ਜਿਨ੍ਹਾਂ ਨੂੰ ਇਹਨਾਂ ਨੇ ਕਮਿਸ਼ਨਰ ਪੁਲਸ ਲਾਇਆ ਸੀ ਜਾਂ ਗੁਰਚਰਨ ਸਿੰਘ ਜਾਂ ਏਡੀਜੀਪੀ ਚੀਨਾ ਸਾਹਿਬ ਕਿ ਤੁਸੀਂ ਸਮਝਦੇ ਹੋ ਏਡੇ ਏਡੇ ਅਫਸਰ ਏਡੀਜੀਪੀ ਆਈਜੀ ਜੇ ਇਹਦੇ ਚ ਕੁਝ ਹੁੰਦਾ ਤੇ ਪੰਜਵੀਂ ਸਿੱਟ ਦੀ ਲੋਡ ਪੈਣੀ ਸੀ ਇੱਕ ਕਾਉਨਸਲ ਹਾਈ ਕੋਰਟ ਨੇ ਵੀ ਇੱਕ ਸੈਟ ਬਣਾਈ ਸੀ ਜਿੱਚੇ ਈਸ਼ਵਰ ਸਿੰਘ ਨਗੇਸ਼ਵਰ ਰਾਓ ਤੇ ਵੀ ਨੀਰ ਝਾਉਰੀ ਜਨ ਅੱਜ ਤਿੰਨੇ ਅਫਸਰ ਜਾਂ ਡੀਜੀਪੀ ਆ ਜਾਂ ਸਪੈਸ਼ਲ ਡੀਜੀਪੀ ਆ ਉਹਨਾਂ ਦੀ ਸਿੱਟ ਨੂੰ ਵੀ ਕੁਝ ਨਹੀਂ ਲੱਭਿਆ ਇਸ ਲਈ ਇਹ ਤਾਂ ਕੱਲਾ ਅੰਗੂਠਾ ਛਾਪ ਸਿੱਟ ਲਈ ਆ ਕਿ ਜਿਵੇਂ ਕੇਜਰੀਵਾਲ ਸਾਹਿਬ ਆਪਦੇ ਦਫਤਰ ਚੋਂ ਕਹਿੰਗੇ ਮੈਨੂੰ ਉਸ ਤਰ੍ਹਾਂ ਫੈਸਲਾ ਆ ਜਾਊਗਾ ਇਸ ਲਈ ਉਹਦੇ ਵੀ ਮੋਢੇ ਦੁਖਣ ਲੱਗ ਗਏ ਉਹਨੂੰ ਗਰੀਬ ਨੂੰ ਵੀ ਬਖਸ਼ੋ ਠੀਕ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ